ਪੰਜਾਬ ਵਿਧਾਨ ਸਭਾ ਚੋਣਾਂ ਦੀਆਂ ਜਿੱਤ ਤੋਂ ਬਾਅਦ aamadmiparty ਨੇ ਪੰਜਾਬ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਪੰਜਾਬ ਵਿੱਚ ਸਕੂਲ ਆਫ਼ ਐਮੀਨੈਂਸ ਖੋਲ੍ਹਣੇ ਸ਼ੁਰੂ ਕਰ ਦਿੱਤੇ ਨੇ ਤੇ ਪੰਜਾਬ ਸਰਕਾਰ ਵੱਲੋਂ ਮੋਹਾਲੀ ਵਿੱਚ ਤਿੰਨ ਸਕੂਲ ਆਫ਼ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਸਕੂਲ ਦੀ ਇਮਾਰਤ ਬਣ ਕੇ ਬਿਲਕੁਲ ਹੀ ਤਿਆਰ ਹੋ ਗਈ ਹੈ। ਇਹਨਾਂ ਸਕੂਲਾਂ ਵਿੱਚ ਵਿਦਿਆਰਥੀਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਬਿਲਕੁਲ ਹੀ ਫ੍ਰੀ ਦਿੱਤੀ ਜਾਵੇਗੀ। ਤੇ ਦੱਸ ਦਈਏ ਕਿ ਸੱਤਾ ਵਿੱਚ ਆਉਣ ਤੋਂ ਪਹਿਲਾਂ aamadmiparty ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਵੱਲੋਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਪੂਰਾ ਜ਼ੋਰ ਲਾਇਆ ਜਾਵੇਗਾ ਤੇ ਹੁਣ ਇਹ ਮੋਹਾਲੀ ਜ਼ਿਲ੍ਹੇ ਦਾ ਸੱਤਵਾਂ ਸਕੂਲ ਆਫ਼ ਐਮੀਨੈਂਸ ਹੈ। ਇਹਨਾਂ ਸਕੂਲਾਂ ਨਾਲ ਵਿਦਿਆਰਥੀਆਂ ਦੇ ਸਰਕਾਰੀ ਸਕੂਲਾਂ ਦੀ ਗਿਣਤੀ ਵਿੱਚ ਵੀ ਬਹੁਤ ਵਾਧਾ ਹੋਵੇਗਾ। ਬੱਚਿਆਂ ਨੂੰ ਚੰਗੀਆਂ ਕਿਤਾਬਾਂ ਵੱਲ ਪ੍ਰੇਰਿਤ ਕਰਨ ਲਈ ਇੱਕ ਲਾਇਬ੍ਰੇਰੀ ਵੀ ਇਹਨਾਂ ਸਕੂਲਾਂ ਵਿੱਚ ਮੁਹੱਈਆ ਕਰਵਾਈ ਗਈ ਹੈ।
ਹਾਂ ਬਿਲਕੁਲ ਜੀ, ਜਿਹੜਾ ਸਾਡਾ ਇਹ ਮੋਹਾਲੀ ਦਾ ਸਕੂਲ ਆਫ਼ ਐਮੀਨੈਂਸ ਬਣ ਰਿਹਾ ਫੇਜ਼ ਗਿਆਰਾਂ ਦੇ ਵਿੱਚ, ਜਿਸ ਤਰ੍ਹਾਂ ਬਾਕੀ ਸਾਡੇ ਅ, ਇੱਕ ਸੌ ਸਤਾਰਾਂ ਸਕੂਲ ਹੈਗੇ ਆ ਸਕੂਲ ਆਫ਼ ਐਮੀਨੈਂਸ, ਉਸੇ ਤਰ੍ਹਾਂ ਹੀ ਇਹ ਵਾਲਾ ਵੀ ਸਾਡਾ ਸਕੂਲ ਜਿਹੜਾ ਸਕੂਲ ਆਫ਼ ਐਮੀਨੈਂਸ ਹੋਊਗਾ ਤੇ ਇੱਥੇ ਟੈਸਟ ਬੇਸਡ ਐਡਮਿਸ਼ਨ ਹੋਣੀ ਹੈ। ਔਰ ਜੋ ਬਾਕੀ ਅ, ਸਕੂਲਾਂ ਦੇ ਵਿੱਚ, ਸਾਡੇ ਐਮੀਨੈਂਸ ਸਕੂਲਾਂ ਦੇ ਵਿੱਚ ਫੈਸਿਲਿਟੀ ਜਿਹੜੀਆਂ ਹੈਗੀਆਂ ਨੇ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਜਾ ਰਹੀਆਂ ਨੇ, ਸੇਮ ਫੈਸਿਲਿਟੀ ਜਿਹੜੀਆਂ ਹੈਗੀਆਂ ਨੇ ਸਾਡੀਆਂ ਇਸ ਸਕੂਲ ਦੇ ਵਿੱਚ ਵੀ ਪ੍ਰੋਵਾਈਡ ਕਰਵਾਈ ਜਾ ਰਹੀਆਂ।
ਤੇ ਜੇਕਰ ਕੋਈ ਵਿਸ਼ੇਸ਼ਤਾਵਾਂ ਦੀ ਗੱਲ ਕੀਤੀ ਜਾਏ, ਕਿਸ ਤਰੀਕੇ ਦੀ ਵਿਸ਼ੇਸ਼ਤਾਵਾਂ ਦਾ ਫੈਸਿਲਿਟੀਜ਼ ਹੋਣਗੀਆਂ, ਆਪਾਂ ਜੇ ਡਿਫਾਈਨ ਕਰਨਾ ਚਾਹੀਏ?
ਹਾਂਜੀ, ਅ, ਜਿਹੜੇ ਸਾਡੇ ਇੱਥੇ ਬੱਚੇ ਆਉਣਗੇ ਉਹਨਾਂ ਲਈ ਐਕਸਟਰਾ ਤੋਂ ਕੋਚਿੰਗ ਕਲਾਸਿਸ ਹੋਣਗੀਆਂ, ਜੇਈ, ਨੀਟ, ਕਲੈਟ ਵਰਗੀਆਂ ਜੋ ਐਗਜ਼ਾਮ ਹੈਗੇ ਆ ਉਹਨਾਂ ਦੀ ਐਕਸਟਰਾ ਤੋਂ ਤਿਆਰੀ ਕਰਵਾਈ ਜਾਣੀ ਹੈਗੀ ਤੇ ਉਹਨਾਂ ਨੂੰ ਸਪੋਰਟਸ ਦੇ ਵਿੱਚ, ਮਿਊਜ਼ਿਕ ਦੇ ਵਿੱਚ ਤੇ ਹੋਰ ਵੀ ਬਹੁਤ ਸਾਰੇ ਤਰੀਕਿਆਂ ਨਾਲ ਜਿਹੜਾ ਬੱਚਿਆਂ ਨੂੰ ਅ, ਇਹਨਾਂ ਨੂੰ ਫੈਸਿਲਿਟੀ ਦਿੱਤੀਆਂ ਜਾਣੀਆਂ ਨੇਗੀਆਂ। ਤੇ ਵਿਦਿਆਰਥੀਆਂ ਨੂੰ ਟਰਾਂਸਪੋਰਟ ਹੋ ਗਈ ਔਰ ਉਹਨਾਂ ਦੇ ਡਿਸਪਲਿਨ ਵਗੈਰਾ ਲਈ ਸਿਕਿਉਰਿਟੀ ਗਾਰਡ ਹੋ ਗਏ, ਸਕੂਲ ਦੇ ਵਿੱਚ ਸਫਾਈ ਕਰਮਚਾਰੀ ਹੋ ਗਏ, ਮਤਲਬ ਹਰ ਤਰ੍ਹਾਂ ਦੀ ਫੈਸਿਲਿਟੀ ਜਿਹੜੀ ਹੈਗੀ ਹੈ ਸਾਡੀ ਇਹਨਾਂ ਸਕੂਲਾਂ ਦੇ ਵਿੱਚ ਦਿੱਤੀ ਜਾ ਰਹੀ ਹੈ।
ਸਰ, ਐਡਮਿਸ਼ਨ ਕਰਕੇ ਸ਼ੁਰੂ ਹੋਈ?
ਐਡਮਿਸ਼ਨ ਦਾ ਜੀ ਟੈਸਟ ਹੋਣਾ ਹੈਗਾ, ਐਂਟਰੈਂਸ ਟੈਸਟ ਹੋਣਾ ਹੈ, ਉਹ ਅ, ਇਸ ਸੈਸ਼ਨ ਤੋਂ ਬਾਅਦ ਹੀ ਮਤਲਬ ਹੋਣਾ ਹੈ ਤੇ ਉਸ ਦੇ ਹਿਸਾਬ ਨਾਲ ਜੋ ਮੈਰਿਟ ਦੇ ਵਿੱਚ ਬੱਚੇ ਆਉਂਦੇ ਆ ਫਿਰ ਉਸ ਹਿਸਾਬ ਨਾਲ ਜਿਹੜੀ ਹੈਗੀ ਹੈ ਐਡਮਿਸ਼ਨ ਹੁੰਦੀ ਹੈ।
ਤੇ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਨਾਲ ਸ਼ੁਰੂ ਹੋਏਗੀ ਇੱਥੇ ਐਡਮਿਸ਼ਨ ਜਿਹੜੀ ਹੈਗੀ?
ਅ, ਜਿਹੜੇ ਸਾਡੇ ਐਮੀਨੈਂਸ ਸਕੂਲ ਹੈਗੇ, ਨਾਈਨਥ ਕਲਾਸ ਔਰ ਪਲੱਸ ਵਨ ਦੇ ਦੋਨਾਂ ਕਲਾਸਾਂ ਦੇ ਲਈ ਟੈਸਟ ਹੁੰਦਾ ਇਹਦੇ ਵਿੱਚ ਔਰ ਨਾਈਨਥ ਟੂ ਪਲੱਸ ਟੂ ਹੁੰਦੇ ਆ।
ਕਿਹੜੀ ਕਿਹੜੀ ਸਟਰੀਮ ਰੱਖੀ ਗਈ ਹੈ ਇਹਦੇ ਵਿੱਚ?
ਚਾਰ ਸਟਰੀਮਸ ਇਸ ਦੇ ਵਿੱਚ ਹੋਣਗੀਆਂ ਜੀ, ਕਾਮਰਸ, ਆਰਟਸ, ਮੈਡੀਕਲ ਔਰ ਨਾਨ ਮੈਡੀਕਲ।
ਇਸ ਵਿੱਚ ਇੱਕ ਜੇਈਟੀ, ਜੇਈ ਤੇ ਐਨਈਟੀ, ਕਲੈਟ ਵਗੈਰਾ ਦੀ ਵੀ ਪ੍ਰੋਵੀਜ਼ਨ ਕੀਤਾ ਗਿਆ, ਉਹਦੇ ਬਾਰੇ ਦੱਸੋ ਕਿਸ ਤਰੀਕੇ ਦੇ?
ਹਾਂਜੀ, ਜੇਈ ਔਰ ਨੀਟ ਦੇ ਲਈ ਮਤਲਬ ਸਾਡਾ ਅਲੱਗ ਤੋਂ ਇੱਕ ਕੋਚਿੰਗ ਪ੍ਰੋਗਰਾਮ ਜਿਹੜੇ ਹੈਗੇ ਨੇ ਇਹਨਾਂ ਸਕੂਲਾਂ ਦੇ ਲਈ ਅਸੀਂ ਚਲਾ ਰਹੇ ਹੈਗੇ, ਤਾਂ ਕਿ ਜਿਹੜੇ ਸਾਡੇ ਬੱਚੇ ਹੈ ਇਹਨਾਂ ਐਗਜ਼ਾਮਸ ਨੂੰ ਕਰੈਕ ਕਰਕੇ ਹੋਰ ਜ਼ਿਆਦਾ ਅੱਗੇ ਵਧ ਸਕਣ।
ਸਰ, ਡਿਸਟ੍ਰਿਕਟ ਮੋਹਾਲੀ ਦੇ ਅੰਦਰ ਕਿੰਨੇ ਹੈ?
ਡਿਸਟ੍ਰਿਕਟ ਮੋਹਾਲੀ ਦੇ ਵਿੱਚ ਸਾਡੇ ਪਹਿਲਾਂ ਛੇ ਐਮੀਨੈਂਸ ਸਕੂਲ ਜਿਹੜੇ ਹੈਗੇ ਆ, ਉਹ ਚੱਲ ਰਹੇ ਹੈਗੇ ਔਰ ਇਹ ਵਾਲਾ ਜਿਹੜਾ ਫੇਜ਼ ਗਿਆਰਾਂ ਵਾਲਾ, ਇਹ ਸੈਵਨਥ ਸਾਡਾ ਸਕੂਲ ਹੋਊਗਾ ਡਿਸਟ੍ਰਿਕਟ ਮੋਹਾਲੀ ਦੇ ਵਿੱਚ।
ਬੱਚਿਆਂ ਦਾ ਕਿਸ ਤਰੀਕੇ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ ਜਿਹੜਾ ਆਮ ਜਨਤਾ ਹੈਗੀ ਹੈ?
ਬੱਚਿਆਂ ਦਾ ਬਹੁਤ ਜ਼ਿਆਦਾ ਪੋਜ਼ੀਟਿਵ ਰੁਝਾਨ ਹੈਗਾ। ਬੱਚੇ ਬਹੁਤ ਜ਼ਿਆਦਾ ਖੁਸ਼ ਨੇ। ਹੁਣ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾਣ ਦਾ ਮੌਕਾ ਮਿਲਦਾ, ਉਹਨਾਂ ਨਾਲ ਗੱਲਬਾਤ ਕਰਦੇ ਆ ਬੱਚਿਆਂ ਦੇ ਨਾਲ। ਬੱਚੇ ਬਹੁਤ ਜ਼ਿਆਦਾ ਮੋਟੀਵੇਟਡ ਨੇ। ਬਲਕਿ ਜੋ ਬੱਚੇ ਐਸਓਈ ਦੇ ਵਿੱਚ ਸਿਲੈਕਟ ਨਹੀਂ ਹੁੰਦੇ, ਤਾਂ ਉਹ ਉਹ ਵੀ ਮਤਲਬ ਇੰਨੇ ਜ਼ਿਆਦਾ ਮੋਟੀਵੇਟਡ ਨੇ, ਉਹ ਚਾਹੁੰਦੇ ਨੇ ਵੀ ਅੱਗੇ ਤੋਂ ਹੋਰ ਜ਼ਿਆਦਾ ਮਿਹਨਤ ਕਰਕੇ ਅਸੀਂ ਵੀ ਐਸਓਈ ਦੇ ਵਿੱਚ ਸਿਲੈਕਟ ਹੋਈਏ। ਆਪਣੇ ਆਪ ਤੇ ਉਹ ਪ੍ਰਾਊਡ ਫੀਲ ਕਰਦੇ ਆ ਬੱਚੇ।
ਸਰ, ਇੱਕ ਸਕੂਲ ਆਫ ਐਮੀਨੈਂਸ ਦੇ ਟੀਚਰਸ ਲਈ ਸਕਿੱਲ ਡਿਵੈਲਪਮੈਂਟ ਜਿਹੜੇ ਬੱਚਿਆਂ ਦੇ ਰੱਖਣੇ ਨੇ, ਉਹਨਾਂ ਨੂੰ ਵੀ ਕੋਈ ਟ੍ਰੇਨਿੰਗ ਦਾ ਪ੍ਰਬੰਧ ਕੀਤਾ ਗਿਆ ਹੈ?
ਬਿਲਕੁਲ, ਟੀਚਰਸ ਦੇ ਲਈ, ਪ੍ਰਿੰਸੀਪਲਸ ਦੇ ਲਈ ਸਮੇਂ-ਸਮੇਂ ਤੇ ਉਹਨਾਂ ਦੇ ਲਈ ਅ, ਜਿਹੜੀ ਟ੍ਰੇਨਿੰਗਸ ਹੈਗੀਆਂ ਨੇ, ਓਰੀਐਂਟੇਸ਼ਨਸ ਹੈਗੀਆਂ ਨੇਗੀਆਂ, ਉਹ ਚੱਲਦੀਆਂ ਰਹਿੰਦੀਆਂ।
ਤੇ ਜਿਵੇਂ ਇਹਦੀ ਫੀਸ ਸਟਰਕਚਰ ਦੀ ਗੱਲ ਕੀਤੀ ਜਾਏ, ਕਿੰਨਾ ਕੁ ਮਤਲਬ ਕਾਸਟਲੀ ਹੋਵੇਗਾ ਜਾਂ ਨੋਮੀਨਲ ਫੀਸ ਹੋਏਗੀ, ਕਿਸ ਤਰ੍ਹਾਂ ਹੈ?
ਨਹੀਂ, ਫੀਸ ਸਟਰਕਚਰ ਸੇਮ ਹੈ ਜੀ, ਜੋ ਸਾਡਾ ਮਤਲਬ ਬਾਕੀ ਸਕੂਲਾਂ ਦੇ ਲਈ ਹੈਗਾ, ਸੇਮ ਸਾਡਾ ਸਕੂਲ ਆਫ ਐਮੀਨੈਂਸ ਦੇ ਲਈ ਹੈ। ਉਸ ਦੇ ਲਈ ਕੋਈ ਅਲੱਗ ਤੋਂ ਫੀਸ ਨਹੀਂ ਹੈ।